ਲੋਕਾਂ ਦੇ ਵਿੱਚ ਬੀਟ Song ਦੇ ਰਾਹੀਂ ਅਤੇ ਤੜਕਦੇ ਫੜਕਦੇ ਗਾਣਿਆਂ ਦੇ ਰਾਹੀਂ ਆਪਣੀ ਇੱਕ ਵੱਖਰੀ ਪਹਿਚਾਣ ਬਣਾਉਣ ਵਾਲੇ singga ਇਸ ਵੇਲੇ ਹੋ ਰਹੇ ਨੇ ਮੀਮਸ ਦਾ ਸ਼ਿਕਾਰ, ਕਿਉਂਕਿ ਉਹਨਾਂ ਦਾ ਡਾਂਸ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਮਜ਼ਾਕੀਆ ਲੱਗਾ। ਅਸੀਂ ਤੁਹਾਨੂੰ ਦੱਸ ਦਈਏ ਕਿ singga ਦਾ ਨਵਾਂ ਗਾਣਾ ਵਾਲੀਆਂ ਜੋ ਰਿਲੀਜ਼ ਹੋਇਆ, ਉਸ ਨੂੰ ਲੈ ਕੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਤੇ singga ਨੇ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਦਾ ਡਾਂਸ ਲੋਕਾਂ ਨੂੰ ਕਿਤੇ ਨਾ ਕਿਤੇ mad sandhu ਦੀ ਯਾਦ ਦਿਲਵਾ ਰਿਹਾ ਹੈ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, mad sandhu ਦੇ ਵਰਗਾ ਡਾਂਸ ਕੀਤਾ ਹੈ singga ਨੇ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ singga ਦੇ ਫੈਨਸ ਹੀ ਕਹਿ ਰਹੇ ਨੇ ਵੀਡੀਓ ਦੇ ਹੇਠਾਂ ਕਮੈਂਟ ਕਰਕੇ। ਸੋ ਆਓ ਤੁਹਾਨੂੰ ਕਮੈਂਟਸ ਦਿਖਾਉਂਦੇ ਹਾਂ। ਕੋਈ ਆਖਦਾ ਚੰਗਾ ਭਲਾ ਹੁੰਦਾ ਸੀ ਅਤੇ ਅੱਗੇ ਇੱਕ ਫਨੀ ਜਿਹੀ ਇਮੋਜੀ ਪੋਸਟ ਕੀਤੀ ਹੈ। ਕਿਸੇ ਨੇ ਕਿਹਾ ਆਹ ਕੀ ਡਾਂਸ ਹੋਇਆ, ਅਤੇ ਕੋਈ ਆਖਦਾ ਯਾਰ ਤੂੰ ਤੇ ਚੰਗਾ ਭਲਾ ਹੁੰਦਾ ਸੀ, ਕੀ ਹੋ ਗਿਆ ਤੁਹਾਨੂੰ? ਤੇ ਕਿਸੇ ਨੇ ਕਿਹਾ mad sandhu ਸਾਈਡ ਇਫੈਕਟਸ। ਅਤੇ ਦੂਜੇ ਪਾਸੇ ਇੱਕ ਬੰਦੇ ਨੇ ਕਮੈਂਟ ਕੀਤਾ ਵੈਲੀ ਹੀ ਚੰਗਾ ਲੱਗਦਾ ਸੀ ਉਸਤਾਦ, ਆਹ ਕਿਰਦਾਰ ਜਚਿਆ ਨਹੀਂ। ਯਾਨੀ ਕਿ ਜੋ ਇਹਨਾਂ ਦਾ ਅਸਲ ਕਿਰਦਾਰ ਪਹਿਲਾਂ ਇਹਨਾਂ ਨੇ ਪੇਸ਼ ਕੀਤਾ ਲੋਕਾਂ ਨੂੰ ਉਹ ਜ਼ਿਆਦਾ ਪਸੰਦ ਆਇਆ, ਵਾਲੀਆਂ ਦੇ ਵਿੱਚ ਜਿਹੜਾ ਡਾਂਸ ਕੀਤਾ ਉਹ ਬਿਲਕੁਲ ਵੀ ਪਸੰਦ ਨਹੀਂ ਆ ਰਿਹਾ ਅਤੇ ਜਿਸ ਦੇ ਰਾਹੀਂ ਹੁਣ ਮੀਮਸ ਦਾ ਸ਼ਿਕਾਰ ਬਣੇ ਨੇ singga। ਫਿਲਹਾਲ ਤੁਸੀਂ ਇਸ ਡਾਂਸ ਦੇ ਬਾਰੇ ਕੀ ਸੋਚਦੇ ਹੋ ਕਿ mad sandhu ਦੇ ਵਰਗਾ ਹੈ? ਤੁਹਾਨੂੰ mad sandhu ਦੀ ਯਾਦ ਆਈ ਹੈ ਇਹ ਡਾਂਸ ਦੇਖ ਕੇ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਹੋਰ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਫੋਲੋ ਕਰੋ। ਧੰਨਵਾਦ।